Deputy speaker ਸਾਹਿਬ ਬਾਰੇ ਵੀ ਗੱਲ ਕਰ ਰਹੀ, ਕਹਿੰਦੇ ਉਹਨਾਂ ਦਾ ਛੋਟਾ ਜਿਹਾ ਬੱਚਾ ਹੀ ਗਾਇਬ ਹੋ ਗਿਆ ਸਕੂਲ ਦੇ ਵਿੱਚੋਂ, ਫਿਰ ਮੁੜ ਕੇ ਪ੍ਰਸ਼ਾਸਨ ਨੂੰ ਵੀ ਭਾਜੜਾਂ ਪੈ ਗਈਆਂ ਤੇ ਖਬਰ ਵੀ ਵੱਡੀ ਬਣ ਗਈ। ਕੀ ਮਸਲਾ ਪੂਰਾ ਹੋਇਆ ਜੀ? ਬੱਚਾ ਇਦਾਂ ਕਿਵੇਂ ਗਾਇਬ ਹੋ ਗਿਆ ਉਹਨਾਂ ਦਾ?
ਪਤਾ ਨਹੀਂ ਜੀ, ਇਹ ਤੇ ਹੁਣ ਮਾਜ਼ਰਾ ਕੀ ਆ, ਕਿਉਂਕਿ ਇੱਕ ਬਹੁਤ ਤਕੜਾ ਸਕੂਲ ਹੈ ਨਾਭਾ, ਤੁਹਾਨੂੰ ਪਤਾ ਹੀ ਆ।
ਜੀ।
ਤਾਂ ਉਸ ਨਾਭੇ ਦੇ ਸਕੂਲ 'ਚ ਹੁਣ ਕੀ ਬੱਚੇ ਨੂੰ ਦਾਬੇ ਵੱਜੇ ਆ, ਕਿਉਂ ਭੱਜਿਆ ਉਹ?
ਹੂੰ।
ਦਸਵੀਂ 'ਚ ਆ ਬੱਚਾ ਸ਼ਾਇਦ, ਤੇ ਦਸਵੀਂ ਦਾ ਬੱਚਾ ਲਾ ਲਓ ਕਿ ਕੋਈ ਅੰਦਾਜ਼ਨ ਕੋਈ ਪੰਦਰਾਂ ਸਾਲ ਦੇ ਕਰੀਬ ਤੇ ਹੋਏਗਾ ਨਾ।
ਜੀ। ਜੀ ਜੀ ਜੀ।
ਪੰਦਰਾਂ ਸਾਲ ਦਾ ਬੱਚਾ ਸੁਰਤ ਸੰਭਲਿਆ ਹੁੰਦਾ ਹੈ, ਉਹ ਕਿਉਂ ਭੱਜਿਆ?
ਬਿਲਕੁਲ। ਹੂੰ।
ਕੀ ਉਹਨੂੰ ਸਕੂਲੀ ਤੌਰ ਤੇ ਕੋਈ ਸਮੱਸਿਆ ਸੀ ਤੇ ਜਾਂ ਫਿਰ ਕੋਈ ਘਰ ਦੇ ਮਾਮਲੇ ਦੇ ਵਿੱਚ ਕੋਈ ਉਧਰ ਗਿਆ ਉਹ, ਜਾਂ ਕੋਈ ਨਾਰਾਜ਼ਗੀ ਹੈ?
ਜੀ।
ਇਹ ਤਾਂ ਹੁਣ ਢਕੀ ਰਿੱਝੇਗੀ ਜੀ, ਇਹ ਤੇ ਗੱਲ ਬਾਹਰ ਨਹੀਂ ਆਉਣੀ।
ਹੂੰ।
ਪਰ ਵੱਡਾ ਸਵਾਲ ਹੈ ਵੱਡੇ ਸਕੂਲ ਤੇ ਕਿ ਇਸ ਤਰ੍ਹਾਂ ਦਾ ਵੀਆਈਪੀ ਬੱਚਾ ਜਿਹੜਾ ਉਹ ਗਾਇਬ ਹੋ ਜਾਂਦਾ। ਦੱਸਦੇ ਕਿ ਉਦੋਂ ਬਾਅਦ ਤੇ ਭਾਜੜਾਂ ਪੈ ਗਈਆਂ, ਲੋਕ ਇੱਧਰ ਉੱਧਰ ਇਹਨਾਂ ਦੇ ਭੱਜੇ ਤੇ ਗਲੀਆਂ ਗੁਲੀਆਂ ਛਾਣਦੇ ਰਹੇ।
ਜੀ। ਹੂੰ।
ਅੰਤ ਚਲੋ ਵਧੀਆ ਗੱਲ ਆ ਕਿ ਉਹ ਬੱਚਾ ਬਚ ਗਿਆ, ਮਤਲਬ ਕਿ ਮਿਲ ਗਿਆ ਇਹਨਾਂ ਨੂੰ, ਸੁਰੱਖਿਅਤ ਮਿਲ ਗਿਆ।
ਜੀ, ਸੁਰੱਖਿਅਤ ਮਿਲ ਗਿਆ ਜੀ।
ਕਈ ਵਾਰੀ ਹੁੰਦਾ ਨਾ ਕਿ ਅੱਜ ਕੱਲ੍ਹ ਜਿਸ ਤਰ੍ਹਾਂ ਦਾ ਮਾਹੌਲ ਹੈ, ਇਸ ਤਰ੍ਹਾਂ ਦਾ ਵੀਆਈਪੀ ਬੱਚਾ ਕਿਤੇ ਗਲਤ ਕਿਸੇ ਹੱਥ ਚੜ੍ਹ ਜਾਵੇ ਤਾਂ ਕੁਝ ਵੀ ਹੋ ਸਕਦਾ ਹੈ।
ਬਿਲਕੁਲ ਜੀ। ਹੂੰ ਜੀ।
ਦੇਖੋ, ਬੱਚਾ ਤਾਂ ਬੱਚਾ ਹੈ ਨਾ, ਚਾਹੇ ਉਹ ਕਿਸੇ ਵੀਆਈਪੀ ਦਾ, ਲੀਡਰ ਦਾ, ਚਾਹੇ ਜੋ ਮਰਜ਼ੀ ਹੈ।
ਬਿਲਕੁਲ ਜੀ, ਬਿਲਕੁਲ, ਕਿਸੇ ਦਾ ਵੀ ਬਿਲਕੁਲ।
ਪਰ ਇੱਥੇ ਹੁਣ ਜਿਹੜਾ ਸਕੂਲੀ ਪ੍ਰਬੰਧ ਆ ਉਹਦੇ ਤੇ ਸਵਾਲ ਖੜਾ ਹੋਏਗਾ, ਕਿਉਂਕਿ ਜਿਹੜੇ ਇਸ ਤਰ੍ਹਾਂ ਬੱਚੇ ਬੋਰਡਿੰਗ ਵਗੈਰਾ 'ਚ ਰਹਿੰਦੇ ਨੇ, ਕਿਉਂਕਿ ਹੁਣ ਇਹ ਗੜਸ਼ੰਕਰ ਤੋਂ ਤੇ ਡੇਲੀ ਅਪ ਡਾਊਨ ਕਰਦਾ ਨਹੀਂ ਹੋਏਗਾ ਬੱਚਾ, ਇਹਦਾ ਮਤਲਬ ਕਿ ਬੱਚਾ ਉੱਥੇ ਹੀ ਟਿਕਿਆ ਹੋਏਗਾ ਸਕੂਲ 'ਚ।
ਹੂੰ। ਜੀ। ਬਿਲਕੁਲ। ਘਟਨਾ ਵੀ ਕਹਿੰਦੇ ਸਵੇਰ ਦੀ ਹੈ, ਕੋਈ ਚਾਰ ਪੰਜ ਵਜੇ ਦੀ।
ਚਾਰ ਪੰਜ ਵਜੇ ਬੱਚਾ ਕਿਵੇਂ ਨਿਕਲ ਗਿਆ?
ਜੀ।
ਇਹ ਬੜੇ ਵੱਡੇ ਸਵਾਲ ਨੇ ਕਿ ਇਹ ਜਿਹੜਾ ਸਕੂਲੀ ਪ੍ਰਬੰਧ ਆ ਇਹੀ ਹੁਣ ਜਵਾਬ ਦੇਵੇ, ਕਿਉਂਕਿ ਇੰਨੀ ਸਿਕਿਉਰਿਟੀ ਵਾਲੇ ਸਕੂਲ ਚੋਂ ਜੇ ਬੱਚਾ ਇਸ ਤਰ੍ਹਾਂ ਨਿਕਲ ਗਿਆ, ਉਹ ਵੀ ਵੀਆਈਪੀ ਬੱਚਾ, ਵੀਆਈਪੀ ਬੱਚੇ ਤੋਂ ਭਾਵ ਕਿ ਵੀਆਈਪੀ ਬਾਪ ਦਾ ਬੱਚਾ ਉਹ, ਤਾਂ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਵੱਡਾ ਪ੍ਰਸ਼ਨ ਚਿੰਨ੍ਹ ਆ।
ਬਿਲਕੁਲ। ਹੂੰ। ਜੀ। ਬਾਪ ਦਾ ਬੱਚਾ ਜੀ, ਬਿਲਕੁਲ।
ਹੁਣ ਬੱਚੇ ਦੀ ਖਬਰ ਵੀ ਇਹਨਾਂ ਨੇ ਨੱਪਣੀ ਆ, ਸਕੂਲ ਪ੍ਰਬੰਧ ਜਿਹੜਾ ਚਲਾਉਂਦਾ ਹੈ ਉਹਦੀ ਵੀ ਕੋਸ਼ਿਸ਼ ਹੁੰਦੀ ਆ ਕਿ ਕੋਈ ਨੈਗੇਟਿਵ ਖਬਰ ਸਾਡੇ ਪ੍ਰਤੀ ਜਿਹੜੀ ਹੈ ਜ਼ਿਆਦਾ ਨਾ ਜਾਵੇ।
ਜੀ। ਬਿਲਕੁਲ ਜੀ, ਬਿਲਕੁਲ ਪ੍ਰਭਾਵ ਪੈਂਦਾ ਉਸ 'ਤੇ।
ਹੁਣ ਉਧਰੋਂ ਰੋੜੀ ਸਾਹਿਬ ਜਿਹੜੇ ਡਿਪਟੀ ਸਪੀਕਰ, ਉਹ ਵੀ ਚਾਹਣਗੇ ਕਿ ਇਹ ਮਾਮਲਾ ਬਹੁਤਾ ਨਾ ਉੱਡੇ, ਬੱਚੇ ਦੇ ਮਾਈਂਡ 'ਚ ਕੀ ਚੱਲ ਰਿਹਾ ਸੀਗਾ, ਕੀ ਦਿਮਾਗ 'ਚ ਆਈ ਆ, ਉਹ ਸਾਰੀ ਗੱਲ ਜਿਹੜੀ ਹੁਣ ਦੱਬ ਕੇ ਰਹਿ ਜਾਏਗੀ।
ਜੀ। ਹੂੰ।
ਪਰ ਇਹ ਜਾਂਚ ਪੜਤਾਲ ਜੀ ਅੰਦਰੂਨੀ ਤੌਰ ਤੇ ਤਾਂ ਕਰਵਾਉਣੀ ਬਣਦੀ ਆ ਨਾ।
ਜੀ।
ਵੈਸੇ ਧਿਆਨ ਨਹੀਂ ਦਿੰਦੇ, ਇੱਥੇ ਮਦਰਸੇ 'ਚੋਂ ਵੀ ਇੱਕ ਦਿਨ ਦੱਸਦੇ ਆ ਕਿ ਕੁਝ ਬੱਚੇ ਜਿਹੜੇ ਸੀਗੇ ਉਹ ਨਿਕਲ ਕੇ ਇੱਥੇ ਪਾਤੜਾਂ ਦੇ ਲਾਗੇ, ਉਹ ਗਾਂਹ ਬੱਚੇ ਕਿਸੇ ਨੇ ਵੇਖੇ ਤਾਂ ਫਿਰ ਉਹਨਾਂ ਨੇ ਪੁਲਿਸ ਕਾਲ ਕੀਤੀ।
ਜੀ। ਹੂੰ।
ਉਹ ਬੱਚੇ ਆਏ ਸਨ ਚੰਡੀਗੜ੍ਹ ਮੋਹਾਲੀ ਵਾਲੀ ਸਾਈਡ ਤੋਂ, ਛੋਟੇ ਛੋਟੇ ਬੱਚੇ, ਉਹਨਾਂ ਨੂੰ ਜਦੋਂ ਪੁੱਛਿਆ ਗਿਆ, ਉਹ ਕਹਿੰਦੇ ਯਾਰ ਹੋਰ ਤੇ ਕੋਈ ਤੰਗੀ ਨਹੀਂ ਹੈ, ਮਾਪਿਓ ਨੂੰ ਮਿਲਣਾ ਬੜਾ ਜ਼ਰੂਰੀ ਸਮਝਦੇ ਸਾਂ ਅਸੀਂ, ਮਤਲਬ ਕਿ ਮਾਪਿਓ ਦਾ ਹੇਰਵਾ ਆਉਂਦਾ ਸੀ, ਅਸੀਂ ਕੀ ਕਰੀਏ, ਉੱਧਰ ਗਏ ਸਾਂ।
ਜੀ। ਇਹ ਇਹ ਵੀ ਕਾਰਨ ਹੁੰਦੇ ਨੇ ਜੀ। ਜੀ।
ਤਾਂ ਇਹ ਵੀ ਦੇਖੋ ਨਾ, ਉਹਨਾਂ ਨਿੱਕੇ ਨਿੱਕੇ ਬੱਚੇ ਯਾਰ ਤੁਸੀਂ ਆਪਣੇ ਨਾਲੋਂ ਤੋੜ ਕੇ ਧਾਰਮਿਕ ਸਿੱਖਿਆ ਚਾਹੇ ਅਕਾਦਮਿਕ ਸਿੱਖਿਆ ਉੱਥੇ ਸੁੱਟ ਦਿੰਦੇ ਹੋ।
ਹੂੰ ਹੂੰ ਬਿਲਕੁਲ ਜੀ, ਵਿਚਾਰਨਯੋਗ ਬਿਲਕੁਲ।
ਇਹ ਇਹ ਵੀ ਇੱਕ ਪ੍ਰੋਬਲਮ ਤੇ ਹੈਗੀ ਹੈ ਨਾ ਸਮਾਜਿਕ ਪੱਖ ਤੋਂ ਦੇਖੀਏ ਤਾਂ। ਬੱਚੇ ਕੈਮਰੇ ਦੇ ਸਾਹਮਣੇ ਕਹਿ ਰਹੇ ਸਨ, ਮਾਸੂਮ ਬੱਚੇ, ਕਿ ਸਾਡਾ ਜੀ ਕੀਤਾ, ਅਸੀਂ ਮਾਂ ਪਿਓ ਬਿਨਾਂ ਦਿਲ ਨਹੀਂ ਸੀ ਲਾਉਂਦੇ ਤੇ ਅਸੀਂ ਚੱਲ ਪਏ ਹਾਂ।
ਹੂੰ ਜੀ।
ਤਾਂ ਉਹ ਤਾਂ ਚਲੋ ਕੋਈ ਭਲਾ ਆਦਮੀ ਜਿਸ ਨੇ ਦੇਖਿਆ, ਨੋਟ ਕੀਤਾ, ਉਸ ਤੋਂ ਬਾਅਦ ਪੁਲਿਸ ਨੂੰ ਕਾਲ ਕੀਤੀ ਤੇ ਉਹ ਬੱਚੇ ਜਿਹੜੇ ਆ ਸਹੀ ਸਲਾਮਤ ਮਤਲਬ ਕਿ ਪੁਲਿਸ ਨੇ ਆਪਦੇ ਕੋਲ ਰੱਖ ਲਏ।
ਜੀ।
ਉਸ ਤੋਂ ਬਾਅਦ ਉਹਨਾਂ ਨੂੰ ਬੁਲਾ ਲਿਆ, ਉਹਨਾਂ ਦੀਆਂ ਸਟੇਟਮੈਂਟਾਂ ਜਿਹੜੀਆਂ ਦਰਜ ਕੀਤੀਆਂ ਕਿ ਤੁਹਾਨੂੰ ਕੋਈ ਤੰਗ ਤੇ ਨਹੀਂ ਸੀ ਕਰਦਾ, ਕਿਉਂਕਿ ਬੱਚਾ ਕਈ ਵਾਰ ਤੰਗ ਹੋਇਆ ਵੀ ਨਿਕਲ ਜਾਂਦਾ ਹੈ ਨਾ।
ਬਿਲਕੁਲ। ਜੀ ਜੀ।
ਬੱਚਾ ਕੋਈ ਕਿਸੇ ਤਰ੍ਹਾਂ ਦਾ ਕੋਈ ਸ਼ੋਸ਼ਣ ਬਰਦਾਸ਼ਤ ਨਹੀਂ ਕਰਦਾ, ਕਈ ਵਾਰ ਬੱਚਾ ਜਿਹੜਾ ਹੈ ਕੁਝ ਸਖਤਾਈ ਜਿਹੜੀ ਉਹ ਬਰਦਾਸ਼ਤ ਨਹੀਂ ਕਰਦਾ ਤੇ ਬਚਣ ਦਾ ਉਪਾਅ ਕਰਦਾ ਹੈ।
ਬਿਲਕੁਲ। ਜੀ ਜੀ।
ਤਾਂ ਉਹਨਾਂ ਬੱਚਿਆਂ ਨੇ ਇਹ ਗੱਲ ਕਹੀ ਸੀ ਕਿ ਮਾਂ ਪਿਓ ਨੂੰ ਮਿਲਣ ਨੂੰ ਦਿਲ ਕਰਦਾ ਸੀ, ਹੋਰ ਕੋਈ ਪ੍ਰੋਬਲਮ ਨਹੀਂ ਹੈ।
ਹੂੰ
ਤਾਂ ਉਹ ਹਿਸਾਬ ਲਾ ਲਓ ਕਿ ਮੋਹਾਲੀ ਦੇ ਬੱਚੇ ਸੀ ਤੇ ਪਾਤੜਾਂ ਕੋਈ ਮਦਰਸਾ ਚਲਾਉਂਦੇ ਸੀਗੇ, ਇਸਲਾਮ ਨੂੰ ਫੋਲੋ ਕਰਨ ਵਾਲੇ ਹੋਣੇ ਨਾ, ਤਾਂ ਇੱਥੇ ਭੇਜ ਦਿੱਤੇ ਗਏ ਸੀਗੇ।
ਜੀ ਜੀ ਜੀ। ਹੂੰ ਬਿਲਕੁਲ।
ਇਹ ਵੀ ਹੁਣ ਸੋਚਣ ਵਾਲੀ ਗੱਲ ਹੈ ਨਾ ਕਿ ਗਰੀਬ ਬੱਚਿਆਂ ਦੀ ਤਾਲੀਮ ਇਸ ਤਰ੍ਹਾਂ ਹੁੰਦੀ ਹੈ ਕਿ ਚਲੋ ਉਹ ਸਟੱਡੀ ਵਗੈਰਾ ਫ੍ਰੀ ਕਰਾ ਦਿੰਦੇ ਹੋਣੇ ਆ, ਤਾਂ ਪਰ ਮਾਂ ਪਿਓ ਨੂੰ ਜਿਹੜਾ ਬੱਚਾ ਉਹ ਤੇ ਲੋਚਦਾ ਹੀ ਹੈ ਨਾ ਸਭ।
ਜੀ। ਬਿਲਕੁਲ ਬਿਲਕੁਲ ਸਰ, ਬਿਲਕੁਲ ਜੀ। ਲਲਿਤ ਜੀ ਦੱਸ ਰਹੇ ਕਿ ਨਾਭੇ ਸਕੂਲ ਦੇ ਵਿੱਚ ਸਿਕਿਉਰਿਟੀ ਕਹਿੰਦੇ ਬਹੁਤ ਹੈ, ਐਵੇਂ ਭੱਜਣਾ ਤਾਂ ਸੌਖਾ ਨਹੀਂ ਹੈ ਉੱਥੋਂ।
ਹਾਂਜੀ, ਇਹ ਦੇਖਣ ਵਾਲੀ ਗੱਲ ਹੈ, ਇਹਦੇ 'ਚ ਜਾਂਚ ਪੜਤਾਲ ਹੋਣੀ ਚਾਹੀਦੀ ਹੈ ਕਿ ਬੱਚਾ ਆਪਣੇ ਆਪ ਭੱਜਿਆ ਜਾਂ ਕੋਈ ਹੋਰ ਕੋਈ ਕੋਈ ਗੱਲਬਾਤ ਹੈ।
ਜੀ। ਕਿਉਂਕਿ ਉਹ ਜੀ।
ਇਹ ਗੱਲ ਤਾਂ ਹੁਣ ਚਲੋ ਆਪਾਂ ਕਹਿੰਦੇ ਕਿ ਹਰੇਕ ਗੱਲ ਪਬਲਿਕ ਦੇ ਵਿੱਚ ਨਹੀਂ ਆ ਸਕਦੀ, ਠੀਕ ਹੈ ਇਹ ਗੱਲ ਕਿ ਜਾਂਚ ਪੜਤਾਲ ਜਿਹੜੀ ਹੈ ਉਹ ਅੰਦਰੂਨੀ ਤੌਰ ਤੇ ਹੀ ਮੇਰੇ ਖਿਆਲ ਦੇ ਨਾਲ ਹੋ ਜਾਣੀ ਚਾਹੀਦੀ ਆ ਕਿ ਕੀ ਬੱਚੇ ਦੇ ਮਾਈਂਡ 'ਚ ਆਇਆ, ਕੀ ਬੱਚੇ ਦੇ ਜ਼ਿਹਨ ਦੇ ਵਿੱਚ ਚੱਲ ਰਿਹਾ ਸੀਗਾ, ਉਹ ਸਾਰੀਆਂ ਗੱਲਾਂ ਜਿਹੜੀਆਂ ਉਹ ਕਲੀਅਰ ਕਰ ਲੈਣ।
ਹੂੰ
ਇਹ ਜ਼ਰੂਰੀ ਨਹੀਂ ਪਬਲਿਕ ਡੋਮੇਨ 'ਚ ਆਵੇ, ਪਰ ਆਪਣੇ ਪੱਧਰ ਤੇ ਸਰਕਾਰ ਜਿਹੜੀ ਹੈ ਉਹ ਜਾਂਚ ਪੜਤਾਲ ਤੇ ਕਰਵਾ ਲਏ ਨਾ।
ਬਿਲਕੁਲ। ਜੀ। ਕਿਉਂਕਿ ਬੱਚੇ ਇੱਕ ਦੀ ਨਹੀਂ, ਕਈ ਸਾਰੇ ਬੱਚਿਆਂ ਦੀ ਜ਼ਿੰਦਗੀ ਦਾ ਸਵਾਲ ਹੈ ਜੀ।
ਜੀ ਜੀ ਜੀ
ਖੁਸ਼ ਸਿੱਧੂ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਮੁਕੱਦਰ ਸਿੰਘ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਜੀ। ਉਹ ਕਹਿ ਰਹੇ ਨੇ ਕਿ ਅਸਤੀਫਾ ਦੇਣ ਵਾਲੇ ਸਿੱਧੂ ਵਰਗੇ ਇਮਾਨਦਾਰ ਲੀਡਰ ਹੁੰਦੇ ਆ, ਜਿਹੜੇ ਵਗਾ ਕੇ ਪੈਰਾਂ 'ਚ ਮਾਰਦੇ ਆ, ਜਿਹੜੇ ਲੋਕਾਂ ਲਈ ਖੜ੍ਹਦੇ ਆ।
ਨਹੀਂ, ਇਹ ਹਿੰਮਤ ਦਾ ਕੰਮ ਹੁੰਦਾ ਸਭ, ਇਹ ਬੜੀਆਂ ਵੱਡੀਆਂ ਗੱਲਾਂ ਹੁੰਦੀਆਂ ਨੇ।
ਜੀ।
ਮੈਂ ਸਵੇਰੇ ਹੀ ਨਾ ਕੋਈ ਸਮਿਤ ਬਾਰੇ ਲਿਖ ਰਿਹਾ ਸੀਗਾ ਤੇ ਮੈਂ ਲਿਖਿਆ ਸੀਗਾ ਕਿ ਦੇਖੋ, ਜੇ ਸਫਲਤਾ ਦੀ ਭੈਣ ਜਿਹੜੀ ਹੈ ਨਾ ਉਹ ਮਿਹਨਤ ਆ ਤੇ ਤਿਆਗ ਜਿਹੜਾ ਉਹ ਭਰਾ ਹੈ ਸਫਲਤਾ ਦਾ।
ਮਿਹਨਤ ਹੈ ਜੀ। ਭਰਾ, ਬਿਲਕੁਲ, ਮੈਂ ਪੜ੍ਹਿਆ ਸੀ, ਬਹੁਤ ਸੋਹਣਾ ਲਿਖਿਆ ਜੀ। ਕਮਾਲ
ਮਿਹਨਤ ਮਤਲਬ ਕਿ ਮਿਹਨਤ ਤਾਂ ਸਫਲਤਾ ਵਾਸਤੇ ਕਰਨੀ ਪਊਗੀ, ਪਰ ਨਾਲ ਜਿਹੜਾ ਤਿਆਗ ਹੈ ਉਹ ਵੀ ਤੁਹਾਨੂੰ ਕਰਨਾ ਪੈਂਦਾ।
ਜੀ।
ਤਾਂ ਤਿਆਗ ਜਿਹੜਾ ਹੁੰਦਾ ਨਾ ਉਹ ਤਿਆਗੀ ਕਰ ਸਕਦਾ ਸਾਹਿਬ, ਤਿਆਗੀ ਤਪਸਵੀ।
ਕਰਨਾ ਪਏਗਾ। ਬਿਲਕੁਲ। ਜੀ ਜੀ ਜੀ।
ਇਹ ਉਹ ਲੋਕ ਹੁੰਦੇ ਆ।
ਜੀ ਜੀ ਬਿਲਕੁਲ ਬਿਲਕੁਲ।
ਸੋ ਇਹ ਸਧਾਰਨ ਗੱਲਾਂ ਨਹੀਂ ਹੁੰਦੀਆਂ, ਇਹ ਬੜੀਆਂ ਜ਼ਮੀਰ ਦੇ ਤਲ ਤੋਂ ਜਿਸ ਬੰਦੇ ਨੂੰ ਔੜਦੀਆਂ ਨੇ ਗੱਲਾਂ, ਉਹ ਹੀ ਕਰ ਸਕਦਾ ਕਿ ਹਾਂ ਬਈ ਯਾਰ, ਮੇਰਾ ਇੱਥੇ ਰਹਿਣਾ ਨਹੀਂ ਬਣਦਾ।
ਹੂੰ
ਮੈਂ ਤੁਹਾਨੂੰ ਆਫ ਕੈਮਰਾ ਕਹਿ ਰਿਹਾ ਸੀਗਾ ਨਾ ਕਿ ਸਹੀ ਟਾਈਮ ਸਹੀ ਜਗ੍ਹਾ ਤੇ ਹੋਣਾ ਬੜਾ ਜ਼ਰੂਰੀ ਹੁੰਦਾ ਹੈ।
ਬਿਲਕੁਲ। ਜੀ। ਬਹੁਤ ਜ਼ਰੂਰੀ ਹੈ। ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੇ ਤੁਸੀਂ ਸਹੀ ਟਾਈਮ ਤੇ ਸਹੀ ਜਗ੍ਹਾ ਤੇ ਨਹੀਂ ਹੋ ਨਾ, ਤਾਂ ਫਿਰ ਘਾਟਾ ਹੋ ਜਾਂਦਾ।
ਹੂੰ
ਸੋ ਇਸ ਵਾਸਤੇ ਇਹ ਰਾਈਟ ਟਾਈਮ ਤੇ ਰਾਈਟ ਪਲੇਸ ਬਹੁਤ ਜ਼ਰੂਰੀ ਹੁੰਦੀ ਹੈ, ਤੇ right time, right place, right decision.
ਬਿਲਕੁਲ ਬਿਲਕੁਲ ਮਿੰਟੂ ਜੀ, ਬਿਲਕੁਲ ਜੀ। ਅਗਲੀ ਖਬਰ ਵੱਲ ਨੂੰ ਚੱਲਦੇ ਹਾਂ ਆਪਾਂ, ਦੋ ਕਮੈਂਟ ਹੋਰ ਪੜ੍ਹ ਲਈਏ ਜੀ। ਮਲਕੀਤ ਸਿੰਘ ਕਹਿ ਰਹੇ ਨੇ ਕਿ ਰਿਪੋਰਟਰ ਸਾਹਿਬ, ਸਰ ਅੱਜ ਮੈਂ ਪੰਜਾਬ ਬਾਰੇ ਸੋਚ ਰਿਹਾ ਸੀ, ਕਹਿੰਦੇ ਪੰਜਾਬ ਇੱਕ ਦਿਨ ਅ, ਅ, ਦੀਵਾਲੀਆ ਕਹਿੰਦੇ ਹੋ ਜਾਣਾ ਜਲਦੀ, ਪੰਜਾਬ ਦਾ ਜਿਹੜਾ ਹਾਲ ਚੱਲ ਰਿਹਾ ਉਸ ਹਿਸਾਬ ਨਾਲ। ਤੇ ਜੱਟ ਨੂੰ
ਹਾਂਜੀ, ਤੁਸੀਂ ਮੈਂ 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 ਪੜ੍ਹ ਦਿੰਦਾ, ਥੋੜ੍ਹੀ ਤੁਹਾਨੂੰ ਸਮੱਸਿਆ ਆਏਗੀ ਤਾਂ।
ਹਾਂਜੀ, ਮੈਨੂੰ ਸਮਝ ਨਹੀਂ ਆਈ ਕਮੈਂਟ।
ਫ੍ਰੀ ਬੀਜ਼ ਮੁਫਤ ਨਾਲ ਦਿਵਾਲੀਆ ਹੋ ਜਾਵੇਗਾ, ਪੰਜਾਬ ਦਾ ਨੰਬਰ ਹੋ ਸਕਦਾ ਹੈ ਨੈਕਸਟ ਹੋਵੇ, ਲੇਕਿਨ ਹਿਮਾਚਲ ਪ੍ਰਦੇਸ਼ ਵਿੱਚ ਇਹ ਹੋ ਗਿਆ।
ਹੂੰ
ਲਓ ਜੀ, ਕਮੈਂਟ ਮੈਂ ਵੇਖ ਲਓ ਤੁਹਾਡੇ ਨਾਲੋਂ ਅੱਧਾ ਕੁ ਪੜ੍ਹਿਆ ਤੇ ਮੈਂ ਬਣਾ ਲੈਣਾ ਮਤਲਬ ਕਿ ਸ਼ਬਦ।
ਜੀ।
ਉਹਨਾਂ ਦੇ ਕਹਿਣ ਦਾ ਮਤਲਬ ਕਿ ਅਗਲਾ ਨੰਬਰ ਪੰਜਾਬ ਦਾ ਹੋ ਸਕਦਾ, ਹਿਮਾਚਲ 'ਚ ਇਹ ਕੰਮ ਹੋ ਗਿਆ।
ਹੂੰ ਜੀ।
ਬਿਲਕੁਲ ਇਹਨਾਂ ਦੀ ਗੱਲ ਦਰੁਸਤ ਆ। ਇਕਨੋਮੀ ਤੇ ਨਜ਼ਰ ਰੱਖਣ ਵਾਲੇ ਸ਼ਖਸ ਲੱਗਦੇ ਨੇ ਮੈਨੂੰ ਸਰਦਾਰ ਮਲਕੀਤ ਸਿੰਘ ਜੀ, ਕਿਉਂਕਿ ਉੱਥੇ ਵੀ ਮੁਫਤ ਬਿਜਲੀ ਵਾਲੀ ਸ਼ਾਇਦ ਇੱਕ ਸਕੀਮ ਸੀਗੀ ਜਿਹੜੀ ਇਹਨਾਂ ਨੂੰ ਹੁਣ ਵਾਪਸ ਲੈਣੀ ਪਈ ਹੈ, ਸ਼ਾਇਦ ਅੱਧ ਪਚੱਧ ਹੈ ਕਿ ਪੂਰੀ ਆ।
ਜੀ ਜੀ ਹੂੰ ਜੀ।
ਮਤਲਬ ਕਿ ਦੇਖੋ, ਜਿਹੜੀਆਂ ਜਿਹੜੀਆਂ ਸਟੇਟਾਂ ਦੇ ਨਾਲ ਹੋ ਗੁਜ਼ਰੀ ਆ, ਉਹਨਾਂ ਨੂੰ ਇਸ ਗੱਲ ਦਾ ਇਲਮ ਹੋ ਗਿਆ ਕਿ ਫ੍ਰੀ ਬੀਜ਼ ਬਹੁਤ ਜ਼ਿਆਦਾ ਜਿਹੜੀ ਹੈ ਨਾ ਉਹ ਚੰਗੀ ਨਹੀਂ। ਪਰ ਬਦਕਿਸਮਤੀ ਹੈ, ਇੰਡੀਆ ਦੇ ਵਿੱਚ ਬਹੁਤ ਸਾਰੇ ਸਟੇਟ ਜਿਹੜੇ ਆ ਉਹ ਫ੍ਰੀ ਬੀਜ਼ ਦੇ ਚੱਲਦੇ ਆ ਹੁਣ ਜੇ ਤੁਸੀਂ ਦੇਖੋਗੇ ਤਾਂ ਕੰਗਾਲ ਹੋਣ ਦੇ ਕਗਾਰ ਤੇ ਨੇ, ਤੇ ਉਹਨਾਂ ਸਾਰਿਆਂ ਦੇ ਸਿਰਮੌਰ ਪਤਾ ਕੌਣ ਆ?
ਜੀ। ਹੂੰ
ਜਨਾਬ ਆਪਨ। ਜਿਹੜੇ ਸਟੇਟ ਮਤਲਬ ਕਿ ਇਹਨਾਂ ਸਕੀਮਾਂ ਨੂੰ ਚਲਾਉਣ ਵਾਸਤੇ ਸਕੀਮਾਂ ਲਾਉਂਦੇ ਨੇ, ਕਰਜ਼ਾ ਲਿਆਉਂਦੇ ਨੇ, ਉਹਨਾਂ ਚੋਂ ਟੌਪਰ ਆਪਾਂ।
ਜੀ। ਹੂੰ ਆਪਾਂ ਟੌਪਰ ਹਾਂ, ਬਿਲਕੁਲ।
ਮਤਲਬ ਇਹਨਾਂ ਦੇ ਕਹਿਣ ਦਾ ਇਹੀ ਹੈ ਕਿ ਅਗਲਾ ਨੰਬਰ ਹਿਮਾਚਲ ਤੋਂ ਬਾਅਦ ਪੰਜਾਬ ਦਾ ਹੋ ਸਕਦਾ। ਬਿਲਕੁਲ ਇਹਨਾਂ ਨੇ ਸੱਚ ਗੱਲ ਜਿਹੜੀ ਹੈ ਉਹ ਸੁਣਾਈ ਹੈ। ਕਹਿੰਦੇ ਕਿ ਇੱਕ ਸੌ ਪੱਚੀ ਯੂਨਿਟ ਵਾਲੀ ਸਕੀਮ ਹੈ ਹਿਮਾਚਲ 'ਚ। ਹਾਂਜੀ ਬਿਲਕੁਲ, ਮੈਂ ਜਿਵੇਂ ਤੁਹਾਨੂੰ ਦੱਸ ਰਿਹਾ ਸੀਗਾ ਕਿ ਉਹਦੇ ਵਿੱਚ ਵੀ ਉਹ ਹੁਣ ਰਿਫਾਰਮਸ ਕਰਨਗੇ।
ਜੀ। ਹੂੰ ਹੂੰ
ਇਹਦਾ ਮਤਲਬ ਹੈ ਕਿ ਪੈਸਾ ਘੱਟ ਹੈ।
ਜੀ।
ਤੇ ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਇਸ ਵਾਰੀ ਇਹਨਾਂ ਦੇ ਨਾ ਜਿਹੜੇ ਕੁਛ ਹੈਗੇ ਨੇ ਉਹ ਢੀਠ ਜੇ ਵਰਕਰ ਹੁੰਦੇ ਆ ਜਿਹੜੇ, ਮਤਲਬ ਕਿ ਜਿਹਨਾਂ ਨੂੰ ਕਿਸੇ ਗੱਲ ਗੁੱਲ ਦਾ ਨਹੀਂ ਪਤਾ ਹੁੰਦਾ ਬਹੁਤਾ, ਆਖੇ ਤੁਸੀਂ ਇੱਕ ਵਾਰੀ ਕਹਿੰਦੇ ਸੀ ਕੋਲਾ ਮੁੱਕ ਜਾਣਾ, ਕੋਲਾ ਮੁੱਕ ਜਾਣਾ ਸੀ।
ਹੂੰ ਪਤਾ ਨਹੀਂ ਹੁੰਦਾ, ਬਿਲਕੁਲ।
ਮੈਂ ਆਖਿਆ ਜਾ ਯਾਰ, ਕੋਲਾ ਮੁੱਕਣ ਦਾ ਨਹੀਂ ਸੀ, ਕੋਲੇ ਦਾ ਸਟਾਕ ਮੇਨਟੇਨ ਕਰਨ ਦਾ ਜ਼ਿਕਰ ਸੀਗਾ ਕਿ ਪੱਚੀ ਦਿਨ ਦਾ ਮਿਨੀਮਮ ਹੋਣਾ ਚਾਹੀਦਾ ਹੈ, ਤੇ ਟ੍ਰਿਬਿਊਨ ਦੇ ਅੰਕੜਿਆਂ ਦੇ ਮੁਤਾਬਕ ਤੁਹਾਡਾ ਪੰਜ ਪੰਜ ਦਿਨ ਦਾ, ਚਾਰ ਚਾਰ ਦਿਨ ਦਾ ਸੀ।
ਜੀ। ਮੇਨਟੇਨ ਕਰਨ ਦਾ ਸੀ ਜੀ। ਹੂੰ
ਦੂਜੀ ਗੱਲ, ਅਸੀਂ ਇਹ ਗੱਲ ਸਾਲਾਂ ਬੱਧੀ ਸਮੇਂ ਤੋਂ ਕਰ ਰਹੇ ਹਾਂ, ਚਰੋਕਣੀ ਕਰ ਰਹੇ ਹਾਂ ਕਿ ਜਨਾਬ ਕਿੱਥੋਂ ਕੁ ਤੱਕ ਲਿਜਾਓਗੇ ਸਬਸਿਡੀ?
ਜੀ।
ਐਤਕੀ ਜਿਹੜੀ ਸਬਸਿਡੀ ਨਿਰਧਾਰਤ ਕੀਤੀ ਸੀਗੀ ਸੂਖਮ ਸਾਹਿਬ, ਉਸ ਨਿਰਧਾਰਤ ਕੀਤੀ ਸਬਸਿਡੀ ਤੋਂ ਵੀ ਅਸੀਂ ਤਿੰਨ ਹਜ਼ਾਰ ਕਰੋੜ ਅੱਗੇ ਚੱਲ ਗਏ।
ਹੂੰ
ਕਿਉਂ? ਕਿਉਂਕਿ ਬਿਜਲੀ ਮੌਨਸੂਨ ਤੁਹਾਨੂੰ ਪਤਾ ਨਾ ਬਹੁਤ ਲੇਟ ਐਕਟਿਵ ਹੋਇਆ, ਔੜ ਲੱਗ ਗਈ ਸੀ ਇੱਕ ਵਾਰੀ, ਤਾਂ ਉਹ ਜਿਹੜੀ ਬਿਜਲੀ ਸੀਗੀ ਉਹ ਵੱਧ ਇਹਨਾਂ ਨੂੰ ਖਰੀਦਣੀ ਪਈ, ਤਾਂ ਜਿਹੜਾ ਸਬਸਿਡੀ ਦਾ ਬਿੱਲ ਸੀ ਉਹਦੇ 'ਚ ਤਿੰਨ ਹਜ਼ਾਰ ਕਰੋੜ ਰੁਪਈਆ ਐਕਸਟਰਾ ਜੁੜ ਗਿਆ।
ਲੇਟ ਆਇਆ, ਬਿਲਕੁਲ। ਜੀ। ਹੂੰ ਜੁੜ ਗਿਆ।
ਹੁਣ ਤੁਸੀਂ ਸੋਚ ਕੇ ਵੇਖੋ ਕਿ ਜਿਹੜਾ ਬੰਦਾ ਪਹਿਲਾਂ ਹੀ ਮੇਰੇ ਵਰਗਾ ਨੰਗ ਮਲੰਗ ਆ, ਉਹਨੂੰ ਉੱਤੋਂ ਬਿਮਾਰੀ ਪੈ ਜਾਵੇ ਜਾਂ ਕੇਸ ਪੈ ਜਾਵੇ, ਕੋਈ ਵੀ ਵਿਪਤਾ ਪੈ ਜਾਵੇ, ਤਾਂ ਇਹਦਾ ਮਤਲਬ ਹੈ ਕਿ ਉਹ ਕਰਜ਼ਾਈ ਹੋਰ ਕਰਜ਼ਾਈ ਹੋਏਗਾ, ਯਾਨੀ ਤਿੰਨ ਹਜ਼ਾਰ ਕਰੋੜ ਦਾ ਰਗੜਾ।
ਹੂੰ ਜੀ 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 ਦਿਵਾਲੀਆ ਨਿਕਲ ਜਾਂਦਾ ਹੈ ਪੂਰੀ ਤਰ੍ਹਾਂ।
ਇਹਨਾਂ ਨੇ ਅੰਕੜੇ ਕੱਢਣੇ ਨਹੀਂ ਹੁੰਦੇ ਸਾਹਿਬ, ਇਹ ਅੰਕੜੇ ਲਿਆਉਣੇ ਨਹੀਂ ਹੁੰਦੇ।
ਹੂੰ ਜੀ
ਮੇਰੇ ਖਿਆਲ ਦੇ ਨਾਲ ਇਹ ਬਿਲਕੁਲ ਗੱਲ ਜਿਹੜੀ ਹੈ ਨਾ ਉਹ ਦਰੁਸਤ ਆ ਕਿ ਇੱਕ ਅੱਧ ਦਿਨ ਇਹਨਾਂ ਨੂੰ ਉੱਥੇ ਸੈਸ਼ਨ ਦਾ ਕੰਪਲੀਟਲੀ ਰੁਜ਼ਗਾਰ, ਇੰਪਲੋਇਮੈਂਟ ਤੇ ਦੂਸਰਾ ਇਕਨੋਮੀ, ਇਹਦੇ ਤੇ ਲਿਆਉਣਾ ਚਾਹੀਦਾ, ਤੇ ਹੋ ਸਕੇ ਤਾਂ ਵਾਈਟ ਪੇਪਰ ਵੀ ਲੈ ਕੇ ਆ ਜਾਣਾ।
ਜੀ ਹੂੰ ਲਿਆਉਣਾ ਚਾਹੀਦਾ, ਬਿਲਕੁਲ। ਜੀ
ਵਾਈਟ ਪੇਪਰ ਲਿਆਉਣ ਤਾਂ ਬਹੁਤ ਵਧੀਆ ਗੱਲ ਆ ਕਿ ਤੁਹਾਡੀ ਜਿਹੜੀ ਰੁਜ਼ਗਾਰ ਦੀ ਦਰ ਹੈ ਉਹ ਕਿਸ ਤਰ੍ਹਾਂ ਦੀ ਹੈ, ਰੁਜ਼ਗਾਰ ਦੇ ਮੌਕੇ ਕਿਸ ਤਰ੍ਹਾਂ ਦੇ ਆ, ਜਾਂ ਤੁਹਾਡਾ ਵੀ ਰੁਪਈਆ ਕਿਸ ਤਰ੍ਹਾਂ ਚੱਲ ਰਿਹਾ, ਦੋਨੇ ਹੀ ਰਾਰਾ ਰੁਪਈਆ ਤੇ ਰਾਰਾ ਰੁਜ਼ਗਾਰ, ਇਹਨਾਂ ਤੇ ਜ਼ਰੂਰ ਗੱਲ ਹੋਣੀ ਚਾਹੀਦੀ ਹੈ ਸਾਹਿਬ।
ਬਿਲਕੁਲ। ਹੂੰ ਹੂੰ ਰੁਜ਼ਗਾਰ।